ਸਤਿ ਅਕਾਲ ਜੀ, ਕੀ ਹਾਲ ਚਾਲ ਜੀ? ਅੱਜ ਦਾ ਵਲੌਗ ਚਾਲੂ ਕਰਦੇ ਹਾਂ ਜੀ। ਅੱਜ ਆਏ ਆ ਆਪਾਂ ਕੰਮ ਤੇ ਦਿਹਾੜੀ ਲਾਉਣ, ਤੇ ਦਿਹਾੜੀ ਲਾਉਣ ਆਏ ਆ ਤੇ ਅੱਜ ਮੌਸਮ ਬਹੁਤ ਹੀ ਠੰਡਾ ਹੈ, ਮੀਂਹ ਪੈਣ ਦੀ ਸੰਭਾਵਨਾ ਹੈ। ਅੱਜ ਆਪਾਂ ਲਾਉਣੀਆਂ ਹੈ ਟਾਈਲਾਂ ਛੱਤ ਦੇ ਉੱਪਰ, ਅੱਧੀਆਂ ਕੁ ਲੱਗ ਗਈਆਂ, ਅੱਧੀਆਂ ਕੁ ਰਹਿੰਦੀਆਂ ਹੈ। ਤੇ ਕਰਦੇ ਹਾਂ ਫਿਰ ਕੰਮ ਤੇ ਸਟਾਰਟ। ਤੇ ਹੋ ਗਿਆ ਇਹ ਟਾਈਮ, ਰੱਬ ਸਾਡਾ ਭਲਾ ਕਰੇ, ਸੱਤ ਸਾਢੇ ਸੱਤ ਹੋ ਗਏ ਨੇ। ਤੇ ਕਰੀਏ ਕੰਮ ਚਾਲੂ। ਮਿੱਟੀ ਥੋੜ੍ਹੀ ਪੈਣ ਵਾਲੀ ਸੀ, ਮਿੱਟੀ ਪਾਈਏ, ਥਾਂ ਪੱਧਰਾ ਕੀਤਾ ਏ। ਹੁਣ ਚਪਟੀ ਮਾਰਦੇ ਹਾਂ। ਲਓ ਜੀ, ਚਪਟੀ ਵੱਜਣ ਲੱਗੀ ਏ, ਚਪਟੀ ਆਪਾਂ ਫੜ ਲਈਏ। ਥੋੜ੍ਹੀ ਬਹੁਤੀ ਚਪਟੀ ਮਾਰ ਕੇ ਥਾਂ ਪੱਧਰਾ ਕਰਦੇ ਹਾਂ, ਟਾਈਪ ਬੈੱਡ ਬਣਾ ਲੈਂਦੇ ਹਾਂ, ਜਿਹੜਾ ਬਾਅਦ ਵਿੱਚ ਟਾਇਲ ਲਾਉਣਾ ਸੌਖਾ ਹੋ ਜਾਵੇ। ਥੋੜ੍ਹੀ ਥੋੜ੍ਹੀ ਚਪਟੀ ਵੱਜੀ ਹੋਵੇ, ਬੈੱਡ ਬਣ ਜਾਵੇ, ਤੇ ਥੋੜ੍ਹਾ ਇਹ ਆ ਵੀ ਬਾਰ ਬਾਰ ਮਿੱਟੀ ਨਹੀਂ ਪਾਉਣੀ ਪੈਂਦੀ। ਅੱਜ ਤੱਕ ਕੋਈ ਪਸੀਨਾ ਨਹੀਂ ਆਉਂਦਾ। ਬਹੁਤ ਹੀ ਵਧੀਆ ਮੌਸਮ ਹੈ, ਦਿਹਾੜੀ ਲਾਉਣ ਵਾਲਾ ਮੌਸਮ ਹੈ। ਤਾਂ ਅਸੀਂ ਮਾਰ ਲਈ ਆ ਚਪਟੀ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਬੈੱਡ ਤਿਆਰ ਕਰ ਲਿਆ ਸੀਗਾ, ਤਾਂ ਜੋ ਸੌਖਾ ਰਹੇ, ਲੇਬਰ ਨੂੰ ਵੀ ਸੌਖਾ ਰਹੇ, ਆਪ ਨੂੰ ਵੀ ਸੌਖਾ ਰਹੇ। ਇਸ ਕਰਕੇ ਥੋੜ੍ਹਾ ਥੋੜ੍ਹਾ ਬੈੱਡ ਤਿਆਰ ਕਰਕੇ ਥੋੜ੍ਹੀ ਥੋੜ੍ਹੀ ਟਾਇਲ ਲਾਈ ਜਾਈਦੀ ਆ। ਤੇ ਲਓ ਜੀ, ਚੌਕੀ ਲਈਏ ਆਪਾਂ ਮਾਰ, ਤੇ ਹੁਣ ਕਰਦੇ ਹਾਂ ਅੱਗੇ ਕੰਮ ਚਾਲੂ। ਬੰਦਾ ਸਾਡਾ ਪੂਰੇ ਜ਼ੋਰਾਂ ਸ਼ੋਰਾਂ 'ਤੇ ਲੱਗਾ ਪਿਆ ਏ। ਤੇ ਲਓ ਜੀ, ਚਪਟੀ ਮਾਰ ਕੇ ਆਪਾਂ ਹੁਣ ਮਾਰ ਦਈਏ ਥੋੜ੍ਹਾ ਬਹੁਤ ਦਮੂਸਾ। ਦਮੂਸਾ ਮਾਰ ਕੇ ਮਿੱਟੀ ਥੋੜ੍ਹੀ ਬਿਠਾ ਲਈਏ। ਤੇ ਆਪਣੇ ਵੱਲ ਵੀ ਥੋੜ੍ਹਾ ਕੈਮਰਾ ਮਾਰ ਲਿਆ। ਦੇਖੋ ਮੌਸਮ, ਵੇਖੋ ਤੁਸੀਂ, ਮੌਸਮ ਬਹੁਤ ਹੀ ਸੋਹਣਾ ਅੱਜ, ਬਹੁਤ ਹੀ ਸੋਹਣਾ। ਨਿੱਕੀਆਂ ਨਿੱਕੀਆਂ ਛਿੱਟਾਂ ਪੈ ਰਹੀਆਂ। ਲਓ ਜੀ, ਆਪਾਂ ਫੜਾਤਾ ਬੰਦੇ ਨੂੰ ਦਮੂਸਾ ਤੇ ਬੰਦਾ ਡਿਆ ਦਮੂਸਾ ਮਾਰਨ। ਆਪਾਂ ਬਣਾਉਣ ਡੈ ਪਏ ਵੀਡੀਓ। ਟਾਈਲਾਂ ਨੂੰ ਪਾਣੀ ਪੂਣੀ ਲਾ ਲਿਆ ਸੀਗਾ ਸਵੇਰੇ ਹੀ। ਤੇ ਬੰਦਾ ਸਾਡਾ ਬਹੁਤ ਤਾਵਾ ਏ। ਦੇਖੋ ਬਾਈ ਦਾ ਦਮੂਸਾ ਕਿੱਦਾਂ ਅੰਦਰ ਬਿਠਾਈ ਜਾਂਦਾ ਕਿ ਨਹੀਂ ਜਗ੍ਹਾ ਸਾਰੀ। ਤੇ ਟਾਇਲ ਆਪਣਾ ਟਾਰਗੇਟ ਹੈਗਾ ਏ ਸੈਂਕੜਾ ਕੁ ਲਾਉਣੀ। ਲਓ ਜੀ ਮਿੱਤਰੋ, ਚਾਹ ਆ ਗਈ ਏ। ਆਪਾਂ ਪੀਤੀ ਪਹਿਲਾਂ ਚਾਹ, ਚਾਹ ਪੀ ਕੇ ਤੇ ਫਿਰ ਕੀਤਾ ਕੰਮ ਸਟਾਰਟ। ਉਧਰੋਂ ਮੁੰਡਾ ਪਾਣੀ ਚੱਕੀ ਲਿਆਉਂਦਾ ਹੈ, ਪਾਣੀ ਲੈ ਕੇ ਆਉਂਦਾ ਹੈ। ਪਾਣੀ ਬੜੇ ਚਿਰ ਦੀ ਆਵਾਜ਼ ਦਿੱਤੀ ਸੀ, ਹੁਣ ਪਾਣੀ ਲੈ ਕੇ ਆਇਆ। ਪਾਣੀ ਪੀ ਕੇ ਚਾਹ ਪੀਤੀ ਤੇ ਹੁਣ ਆਪਾਂ ਲੱਗੇ ਆ ਚਾਹ ਪੀ ਕੇ ਕੰਮ ਸਟਾਰਟ ਕਰਨ। ਲੈ ਕੇ ਬਾਬੇ ਦਾ ਨਾਂ ਫੜ ਲਈ ਕਾਂਡੀ।
ਤੇ ਲੱਗ ਪਏ ਟਾਈਲਾਂ ਲਾਉਣ। ਬਹੁਤੀ ਕਾਹਲੀ ਨਹੀਂ ਕਰਨੀ, ਵਧੀਆ ਤਰੀਕੇ ਨਾਲ ਮਜ਼ੇ ਮਜ਼ੇ ਟਾਈਲਾਂ ਲਾਈਆਂ ਆਪਾਂ। ਹੌਲੀ ਹੌਲੀ ਚੱਲਦੇ ਰਹੀਏ ਕੰਮ ਨੂੰ, ਆਪਣਾ ਕੰਮ ਨਿਕਲ ਜਾਂਦਾ ਹੈ ਦਿਹਾੜੀ ਦਾ, ਕੋਈ ਏਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਤੇ ਆਪਾਂ ਲੱਗੇ ਰਹੇ ਆਰਾਮ ਨਾਲ ਹੌਲੀ ਹੌਲੀ ਟਾਇਲ ਲਾਉਣ, ਵਧੀਆ ਤਰੀਕੇ ਨਾਲ ਟਾਇਲ ਲਾਈਏ ਤਾਂ ਕਿ ਮਾਲਕ ਵੀ ਖੁਸ਼ ਹੋ ਜਾਣ। ਕਾਹਲੀ ਕਰੀਏ ਤੇ ਫਿਰ ਤੁਹਾਨੂੰ ਪਤਾ ਹੈ ਕਾਹਲੀ 'ਚ ਕੰਮ ਖਰਾਬ ਹੀ ਹੁੰਦਾ ਹੈ। ਇਸ ਕਰਕੇ ਮਜ਼ੇ ਮਜ਼ੇ ਆਪਾਂ ਟਾਇਲ ਲਾਈਏ। ਤੇ ਦੇਖੋ ਫਿਰ ਲੱਗਦੀ ਟਾਇਲ ਕਿੱਦਾਂ। ਬਹੁਤੀ ਕਾਹਲੀ ਨਹੀਂ ਆਪਾਂ ਪਾਈ ਮਿੱਤਰੋ। ਟਾਇਲ ਲਾਉਂਦੇ ਲਾਉਂਦੇ ਫਿਰ ਆਪਾਂ ਆ ਗਏ ਅੱਗੇ ਤੇ ਫੇਰ ਇੱਕ ਵਾਰੀ ਗੇੜੀ ਕੱਢੀ, ਗੇੜੀ ਕੱਢ ਕੇ ਦੇਖਿਆ।